ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਘਰ ਦੇ ਵਿੱਚ ਇਹ ਜਿਹੜਾ ਆਪਾਂ ਗੁੱਡ ਨਾਈਟ ਲੈ ਕੇ ਆਉਂਦੇ ਹੁੰਦੇ ਹਾਂ ਜੀ, ਦੇਖੋ ਆਪਣੇ ਘਰੇ ਅਕਸਰ ਖਾਲੀ ਬੋਤਲਾਂ ਇਸ ਤਰ੍ਹਾਂ ਦੀਆਂ ਪਈਆਂ ਰਹਿੰਦੀਆਂ ਤੇ ਇਹਨੂੰ ਆਪਾਂ ਸੁੱਟ ਦਿੰਦੇ ਹਾਂ। ਆਪਾਂ ਨੂੰ ਇਹ ਸਿੱਟਣ ਦੀ ਲੋੜ ਨਹੀਂ। ਇਹਦੇ ਵਿੱਚ ਆਪਾਂ ਦੇਖੋ ਘਰੇ ਬਣਾ ਕੇ ਜਿਹੜਾ ਕਿ ਹੋਮਮੇਡ ਬਣਾ ਰਹੇ ਹਾਂ ਆਪਾਂ, ਦੇਖੋ ਨਿੰਮ ਦਾ ਇਹ ਆਪਾਂ ਇਹਦੇ ਵਿੱਚ ਤਿਆਰ ਕਰਕੇ ਪਾਵਾਂਗੇ ਜੀ। ਉਹਦੇ ਵਾਸਤੇ ਆਪਾਂ ਦੇਖੋ ਲੈਤਾ ਜਿਵੇਂ ਨਿੰਮ, ਥੋੜ੍ਹਾ ਜਿਹਾ ਨਿੰਮ ਆਪਾਂ ਨੂੰ ਸਭ ਨੂੰ ਪਤਾ ਕਿ ਬਹੁਤ ਜ਼ਿਆਦਾ ਇਹ ਕੜਵਾ ਹੁੰਦਾ ਹੈਗਾ। ਦੇਖੋ ਇਸ ਕਰਕੇ ਆਪਾਂ ਇਹਦੀਆਂ ਪੱਤੀਆਂ ਲੈਤੀਆਂ। ਇਹਦੀਆਂ ਪੱਤੀਆਂ ਲੈਣ ਤੋਂ ਬਾਅਦ ਆਪਾਂ ਇੱਕ ਜਾਰ ਦੇ ਵਿੱਚ ਇਹਨੂੰ ਪੀਸ ਲਾਂਗੇ। ਪੀਸ ਕੇ ਦੇਖੋ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਦਾ ਪੇਸਟ ਬਣਾਵਾਂਗੇ। ਦੇਖੋ ਜੀ, ਜਿਹੜਾ ਕਿ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹੁੰਦੇ ਆਂਗੇ, ਆਪਾਂ ਨੂੰ ਨਹੀਂ ਪਤਾ ਕਿ ਉਹਦੇ ਵਿੱਚ ਕੀ ਕੁਛ ਪਾਇਆ ਹੁੰਦਾ, ਉਹ ਆਪਣੀ ਸਿਹਤ ਵਾਸਤੇ ਬਹੁਤ ਹੀ ਹਾਨੀਕਾਰਕ ਹੁੰਦਾ। ਜਿਹੜਾ ਆਪਾਂ ਘਰ ਵਿੱਚ ਬਣਾ ਰਹੇ ਹਾਂ, ਦੇਖੋ ਇਹ ਆਪਾਂ ਬਣਾਉਂਦੇ ਹਾਂ ਜੀ, ਆਪਾਂ ਨੂੰ ਪਤਾ ਵੀ ਹੁੰਦਾ ਕਿ ਆਪਾਂ ਇਹਦੇ ਵਿੱਚ ਕੀ ਚੀਜ਼ ਮਿਲਾਈ ਹੈਗੀ। ਦੇਖੋ ਇਸ ਕਰਕੇ ਇਹ ਆਪਣੇ ਮੱਛਰ ਭਜਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਵਰਕ ਕਰਦਾ ਤੇ ਆਪਣੀ ਸਿਹਤ ਵਾਸਤੇ ਹਾਨੀਕਾਰਕ ਨਹੀਂ ਹੁੰਦਾ ਹੈਗਾ। ਦੇਖੋ ਪੇਸਟ ਬਣਾਉਣ ਤੋਂ ਬਾਅਦ ਆਪਾਂ ਇਹਨੂੰ ਪੁਣ ਲੈਂਦੇ ਹਾਂ ਜੀ। ਪੁਣਨ ਤੋਂ ਬਾਅਦ ਆਪਾਂ ਇਹਨੂੰ ਗੈਸ 'ਤੇ ਰੱਖਾਂਗੇ ਤਾਂ ਜੋ ਇਹ ਥੋੜ੍ਹਾ ਜਿਹਾ ਹਲਕਾ ਜਿਹਾ ਗਾੜ੍ਹਾ ਹੋ ਜੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਪੰਜ ਚਾਰ ਉਬਾਲੇ ਦਵਾਏ। ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਠੰਡਾ ਕਰਕੇ ਰੱਖ ਲਿਆ। ਆਪਾਂ ਲੈਤੀਆਂ ਜੀ ਇਹ ਦੋ ਕਪੂਰ ਦੀਆਂ ਟਿੱਕੀਆਂ। ਕਪੂਰ ਦੀਆਂ ਟਿੱਕੀਆਂ ਦੇਖੋ ਇਹਨਾਂ ਦੀ ਬਹੁਤ ਜਿਹੜੀ ਸਮੈਲ ਹੁੰਦੀ ਹੈ, ਬਹੁਤ ਸਟਰੋਂਗ ਹੁੰਦੀ ਹੈ। ਤੇ ਇਸ ਕਰਕੇ ਦੇਖੋ ਵੈਸੇ ਵੀ ਇਹ ਆਪਾਂ ਘਰ ਦੇ ਵਿੱਚ ਚਲਾਉਂਦੇ ਰਹਿੰਦੇ ਆਂਗੇ, ਇਹ ਆਪਣੀ ਕੋਈ ਸਿਹਤ ਵਾਸਤੇ ਕੋਈ ਹਾਨੀਕਾਰਕ ਨਹੀਂ ਹੈਗਾ। ਤੇ ਇਸ ਕਰਕੇ ਦੇਖੋ ਆਪਾਂ ਪੀਸ ਕੇ ਚੰਗੀ ਤਰ੍ਹਾਂ ਇਹਦਾ ਪਾਊਡਰ ਬਣਾ ਕੇ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਦਾਂਗੇ। ਦੇਖੋ ਜੀ, ਜਿਹੜਾ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਹਾਂ ਉਹ ਆਪਣੀ ਸਿਹਤ ਵਾਸਤੇ ਹਾਨੀਕਾਰਕ ਹੁੰਦਾ। ਕਈ ਵਾਰ ਕੀ ਹੁੰਦਾ, ਆਪਣੇ ਘਰ ਦੇ ਵਿੱਚ ਛੋਟੇ ਬੱਚੇ ਹੁੰਦੇ ਜਾਂ ਬਜ਼ੁਰਗ ਹੁੰਦੇ ਆ, ਆਪਾਂ ਜਦੋਂ ਸਾਰੀ ਰਾਤ ਉਹਨੂੰ ਲਾ ਕੇ ਰੱਖਦੇ ਹਾਂ, ਆਪਾਂ ਨੂੰ ਖਾਂਸੀ ਵਗੈਰਾ ਹੋ ਜਾਂਦੀ ਹੈਗੀ ਤੇ ਕੋਈ ਸਾਹ ਦੀ ਸ਼ਿਕਾਇਤ ਜਿਹੀ ਹੋ ਜਾਂਦੀ ਆ ਉਹ ਸਟਰੋਂਗ ਹੋਣ ਦੇ ਨਾਲ। ਦੇਖੋ ਇਹ ਆਪਾਂ ਲਾ ਕੇ ਰੱਖਾਂਗੇ ਤੇ ਇਹਨੂੰ ਆਪਾਂ ਨੂੰ ਕੋਈ ਆਪਣੀ ਸਿਹਤ ਵਾਸਤੇ ਹਾਨੀਕਾਰਕ ਨਹੀਂ ਕਿ ਬਹੁਤ ਹੀ 100% ਇਹਦਾ ਰਿਜ਼ਲਟ ਵਧੀਆ ਆਉਂਦਾ, ਵਰਤ ਕੇ ਜ਼ਰੂਰ ਦੇਖਿਓ। ਜਿਹੜੀਆਂ ਖਾਲੀ ਸ਼ੀਸ਼ੀਆਂ ਹੁੰਦੀਆਂ ਦੇਖੋ ਆਪਾਂ ਇਹ ਸੁੱਟ ਦਿੰਦੇ ਹਾਂ, ਇਹ ਆਪਾਂ ਨੂੰ ਹੁਣ ਸੁੱਟਣ ਦੀ ਲੋੜ ਨਹੀਂ। ਘਰ ਵਿੱਚ ਜਦੋਂ ਵੀ ਮੁੱਕ ਜੇ ਤੇ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਕਪੂਰ ਦੀਆਂ ਟਿੱਕੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪੁਣ ਕੇ ਪਾ ਦਾਂਗੇ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਦੇਖੋ ਆਪਾਂ ਤੁਹਾਨੂੰ ਲਾ ਕੇ ਦਿਖਾ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਲਾ ਕੇ ਵੀ ਦਿਖਾ ਦਿੰਦੇ ਹਾਂ ਤੇ ਬਹੁਤ ਹੀ ਵਧੀਆ ਹੈ ਜੀ ਇਹ, ਵਰਤ ਕੇ ਜ਼ਰੂਰ ਦੇਖਿਓ ਇੱਕ ਵਾਰ। ਤੇ ਲਓ ਜੀ, ਉਸ ਤੋਂ ਬਾਅਦ ਦੇਖੋ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਮੱਖੀਆਂ ਕੀੜੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ, ਇੱਕ ਲਿਕੁਇਡ ਆਪਾਂ ਉਹਦੇ ਵਾਸਤੇ ਬਣਾਉਂਦੇ ਹਾਂ। ਉਹਦੇ ਵਾਸਤੇ ਆਪਾਂ ਲੈਤੀਆਂ ਜੀ ਫਰਨੈਲ ਦੀਆਂ ਗੋਲੀਆਂ। ਇਹ ਫਰਨੈਲ ਦੀਆਂ ਗੋਲੀਆਂ ਦੇਖੋ ਜਿਹੜੀਆਂ ਕਿ ਆਪਾਂ ਕੱਪੜਿਆਂ ਦੇ ਵਿੱਚ ਪਾਉਂਦੇ ਹੁੰਦੇ ਹਾਂ। ਦੋ ਤਿੰਨ ਆਪਾਂ ਫਰਨੈਲ ਦੀਆਂ ਗੋਲੀਆਂ ਲੈ ਲੈਣੀਆਂ, ਜਿਸ ਹਿਸਾਬ ਨਾਲ ਆਪਾਂ ਬਣਾ ਰਹੇ ਹਾਂ ਉਸ ਹਿਸਾਬ ਨਾਲ ਆਪਾਂ ਸਮਾਨ ਲਵਾਂਗੇ। 2 ਚਮਚੇ ਆਪਾਂ ਨਮਕ ਦੇ ਪਾ ਲੈਂਦੇ ਆਂਗੇ ਤੇ ਇੱਕ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਿਰਕਾ। ਤਿੰਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਘੋਲਾਂਗੇ।
ਘੋਲਣ ਤੋਂ ਬਾਅਦ ਦੇਖੋ ਇੱਕ ਗਲਾਸ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਜਿਹੜਾ ਹੈਗਾ ਜੀ ਆਪਾਂ ਗਰਮ ਹੈ ਤੇ ਪਹਿਲਾਂ ਵੀ ਆਪਾਂ ਦੇਖੋ ਗਰਮ ਪਾਣੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਤੇ ਥੋੜ੍ਹਾ ਜਿਹਾ ਘੱਟ ਘੁਲਿਆ, ਇਸ ਕਰਕੇ ਮੈਂ ਇਹਨੂੰ ਗੈਸ 'ਤੇ ਰੱਖਤਾ। ਗੈਸ 'ਤੇ ਰੱਖਣ ਨਾਲ ਮਿੰਟਾਂ 'ਚ ਹੀ ਇਹ ਘੁਲ ਗਿਆ ਜੀ ਸਾਰਾ। ਘੁਲਣ ਤੋਂ ਬਾਅਦ ਦੇਖੋ ਉਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰ ਲਿਆ। ਠੰਡਾ ਕਰਨ ਤੋਂ ਬਾਅਦ ਆਪਾਂ ਇਹਨੂੰ ਪੁਣ ਕੇ ਆਪਾਂ ਸਪਰੇਅ ਵਾਲੀ ਬੋਟਲ ਦੇ ਵਿੱਚ ਇੱਕ ਪਾ ਲਾਂਗੇ। ਦੇਖੋ ਮੇਰੇ ਲਵੇ ਇੱਕ ਇਹ ਬੋਤਲ ਪਈ ਸੀ ਜੀ ਸੈਂਟ ਵਾਲੀ, ਜਿਹੜੀ ਕਿ ਆਪਾਂ ਪੂਜਾ ਰੂਮ ਦੇ ਵਿੱਚ ਸੈਂਟ ਵਗੈਰਾ ਵਰਤਦੇ ਹਾਂ, ਉਹ ਵਾਲੀ ਮੇਰੇ ਲਈ ਬੋਟਲ ਸੀਗੀ। ਤੇ ਦੇਖੋ ਆਪਾਂ ਜੇ ਨਾ ਵੀ ਹੋਵੇ, ਆਪਾਂ ਬਾਜ਼ਾਰ ਦੇ ਵਿੱਚੋਂ ਸਪਰੇਅ ਵਾਲੀਆਂ ਬੋਤਲਾਂ ਖਾਲੀ ਮਿਲ ਜਾਂਦੀਆਂ, ਉਹ ਵੀ ਆਪਾਂ ਲੈ ਸਕਦੇ ਹਾਂ। ਦੇਖੋ ਇਹਦੇ ਵਿੱਚ ਪਾ ਕੇ ਆਪਾਂ ਕਿਤੇ ਵੀ ਸਪਰੇਅ ਕਰ ਸਕਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਵਰਤ ਕੇ ਜ਼ਰੂਰ ਦੇਖਿਓ ਜੀ।